ਤੁਸੀਂ ਦੇਖ ਸਕਦੇ ਹੋ ਸਲੂਕ ਸਾਡੇ ਨਾਲ ਜਿਹੜਾ ਕੀਤਾ ਜਾ ਰਿਹਾ, ਕਿੰਨਾ ਭਾਰੀ ਜਿਹੜਾ ਪੁਲਿਸ ਬਲ ਜਿਹੜਾ ਸਾਡੇ ਤੇ ਲਾਇਆ ਗਿਆ, ਜਿਵੇਂ ਅਸੀਂ ਪਤਾ ਨਹੀਂ ਕਿੱਡਾ ਕੁ ਵੱਡਾ ਜੁਰਮ ਕਰਕੇ ਇੱਥੇ ਆਏ ਪਏ ਹਾਂ। ਅੱਜ ਸਾਨੂੰ ਮੈਡੀਕਲ ਕਰਾਉਣ ਵਾਸਤੇ ਇੱਥੇ ਲਿਆਂਦਾ ਗਿਆ। ਦੋ ਦਿਨ ਹੋ ਗਏ ਸਾਨੂੰ ਘੱਗੇ ਥਾਣੇ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਅੱਜ ਸਾਡੇ ਘਰਦਿਆਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ। ਸਾਰਾ ਕੁਝ ਸਾਡਾ ਜਮ੍ਹਾਂ ਕੀਤਾ ਹੋਇਆ, ਸਾਡੇ ਪਿੱਛੇ ਫੈਮਲੀਆਂ ਪਰੇਸ਼ਾਨ ਨੇ ਤੇ ਸਾਡੇ ਨਾਲ ਜਿਹੜਾ ਸਲੂਕ ਆ ਉਹ ਤੁਸੀਂ ਆਪ ਹੀ ਕਵਰ ਕੀਤਾ ਸੀਗਾ। ਕੇਸਾਂ ਤੋਂ ਫੜ ਕੇ ਘਸੀਟਿਆ ਗਿਆ। ਮੇਰੇ ਮੇਰੇ ਕੋਲ ਆ ਕੇਸ ਪਏ ਨੇ ਮੇਰੇ ਕੋਲ। ਮੈਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਤੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਇਸ ਕਵਰੇਜ ਦੇ ਵਿੱਚ ਆਏ ਨੇ ਤੁਹਾਡੇ ਮਾਧਿਅਮ ਰਾਹੀਂ, ਆਹ ਮੇਰੇ ਕੇਸ ਨੇ, ਆਹ ਮੇਰੇ ਕੇਸ ਜਿਹੜੇ ਮੈਂ ਕੱਲ੍ਹ ਕੰਘਾ ਕੀਤਾ ਸੀਗਾ, ਮੇਰੇ ਕੇਸ ਨਿਕਲੇ ਨੇ ਜਿਹੜੇ ਇਹਨਾਂ ਨੇ ਮੈਨੂੰ ਕੇਸਾਂ ਤੋਂ ਫੜ ਕੇ ਘੜੀਸਿਆ, ਇਹਨੂੰ ਵੀ ਪੱਗ ਦੀ ਬੇਅਦਬੀ ਕੀਤੀ, ਜੋ ਕਿ ਇਹਨਾਂ ਨੂੰ ਕੋਈ ਰਾਈਟ ਨਹੀਂਗਾ। ਤੁਸੀਂ ਲੱਤਾਂ ਬਾਹਾਂ ਤੋਂ ਫੜ ਕੇ ਸਾਨੂੰ ਲੈ ਜਾਓ, ਕੇਸੋਂ ਫੜ ਲਓ। ਇੱਕ ਮੁਲਾਜ਼ਮ ਸੀਗਾ, ਉਹਦੀ ਬਿਲਕੁਲ ਪਛਾਣ ਹੋ ਰਹੀ ਏ, ਸਿਵਲ ਦੇ ਵਿੱਚ ਸੀਗਾ, ਉਹਨੇ ਮੈਨੂੰ ਕੇਸਾਂ ਤੋਂ ਫੜ ਕੇ ਦੋਵਾਂ ਹੱਥਾਂ ਨਾਲ ਖਿੱਚ ਕੇ ਘਸੀਟ ਕੇ ਮੈਨੂੰ ਬੱਸ ਦੇ ਵਿੱਚ ਜਿਹੜੇ ਸਿੱਟਣ ਦੀ ਕੋਸ਼ਿਸ਼ ਕੀਤੀ। ਇੰਨਾ ਜ਼ਿਆਦਾ ਤਸ਼ੱਦਦ ਸਾਡੇ ਨਾਲ ਕੀਤਾ ਵੀ ਅਸੀਂ ਕਿਹੜਾ ਕੋਈ ਉੱਥੇ ਕੋਈ ਕੋਈ ਉੱਥੇ ਅਸੀਂ ਆਪਾਂ ਗਲਤ ਕੰਮ ਕਰ ਰਹੇ ਸੀ ਜਿਹੜਾ ਸਾਡੇ ਨਾਲ ਅੱਤਵਾਦੀਆਂ ਵਾਲਾ ਸਲੂਕ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਿੰਨੀਆਂ ਵੀ ਕੋਈ ਪੰਜਾਬ ਹਮਾਇਤੀ ਜਥੇਬੰਦੀਆਂ ਨੇ, ਉਹਨਾਂ ਅੱਗੇ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਜੇ ਪੰਜਾਬ ਬਚਾਉਣਾ ਤਾਂ। ਅੱਜ ਕੱਲ੍ਹ ਅੱਜ ਦੇ ਸਮੇਂ ਦੇ ਵਿੱਚ ਬਹੁਤ ਜਥੇਬੰਦੀਆਂ ਜਿਹੜੇ ਪੰਜਾਬ ਦੇ ਹੱਕ ਦੀ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ ਤੇ ਅਸੀਂ ਵੀ ਉਸੇ ਰਾਹ ਤੇ ਤੁਰੇ ਸਾਂ, ਕਿਉਂਕਿ ਪਹਿਲਾਂ ਸਾਡੀ ਲੜਾਈ ਸੀ ਸਾਡੀਆਂ ਮੰਗਾਂ ਨੂੰ ਲੈ ਕੇ, ਸਾਡੀਆਂ ਨੌਕਰੀਆਂ ਨੂੰ ਲੈ ਕੇ, ਪਰ ਜਿਹੜੀ ਇਹ ਸਾਡੀ ਲੜਾਈ ਸੀਗੀ ਇਹ ਵਿਭਾਗ ਬਚਾਉਣ ਦੀ ਲੜਾਈ ਸੀਗੀ। ਸਰਕਾਰ ਦਿਨ ਪ੍ਰਤੀ ਦਿਨ ਵਿਭਾਗਾਂ ਨੂੰ ਜਿਹੜੀ ਖੁੱਡੇ ਲਾਈਨ ਲਾ ਕੇ ਉਹਨਾਂ ਨੂੰ ਜੰਦਰੇ ਲਾਉਣ ਵਾਲੇ ਪਾਸੇ ਜਾ ਰਹੀ ਹੈ, ਵਿਭਾਗ ਬੰਦ ਕਰਨ ਜਾ ਰਹੀ ਹੈ। ਪਿੱਛੇ ਜੇ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਆਰਟੀਓ ਦਫ਼ਤਰਾਂ ਨੂੰ ਜੰਦਰੇ ਲਾਏ ਗਏ ਨੇ ਵੀ ਆਰਟੀਓ ਦਫ਼ਤਰ ਬੰਦ ਕੀਤੇ ਜਾਣਗੇ। ਜੇ ਵਿਭਾਗ ਬੰਦ ਹੋਣਗੇ ਤਾਂ ਲੋਕਾਂ ਦੀਆਂ ਨੌਕਰੀਆਂ ਤੇ ਹੱਕਾਂ ਤੇ ਡਾਕਾ ਆ। ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਜੇ ਪੰਜਾਬ ਬਚਾਉਣਾ ਹੈ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ। ਅਸੀਂ ਆਵਾਜ਼ ਬੁਲੰਦ ਕੀਤੀ ਤੇ ਆਵਾਜ਼ ਬੁਲੰਦ ਵਾਲਿਆਂ ਦੇ ਖਿਲਾਫ ਜਿਹੜਾ ਸਰਕਾਰ ਦਾ ਜਿਹੜਾ ਰੁੱਖ ਆ ਉਹ ਤੁਸੀਂ ਆਪ ਰੋਜ਼ਾਨਾ ਅੱਖੀਂ ਦੇਖ ਰਹੇ ਹੋ ਵੀ ਕੀ ਰੁੱਖ ਆ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਦਬਣ ਵਾਲੇ ਨਹੀਂ, ਇਹ ਕੌਮ ਦਬਣ ਵਾਲੀ ਨਹੀਂ। ਹਮੇਸ਼ਾ ਚੜ੍ਹਦੀ ਕਲਾ 'ਚ, ਸਾਨੂੰ ਇਹਨਾਂ ਪਰਚਿਆਂ ਪੁਰਚਿਆਂ ਦੀ ਪਰਵਾਹ ਨਹੀਂ, ਨਾ ਸਾਡੇ ਬਜ਼ੁਰਗਾਂ ਨੇ ਪਰਵਾਹ ਕੀਤੀ, ਨਾ ਸਾਡੇ ਯੋਧਿਆਂ ਨੇ ਪਰਵਾਹ ਕੀਤੀ ਤੇ ਨਾ ਅਸੀਂ ਯੋਧਿਆਂ ਅਸੀਂ ਪਰਵਾਹ ਕਰਦੇ ਹਾਂ।
ਬੋਲੇ।
ਤੁਸੀਂ ਦੇਖ ਸਕਦੇ ਹੋ ਸਲੂਕ ਸਾਡੇ ਨਾਲ ਜਿਹੜਾ ਕੀਤਾ ਜਾ ਰਿਹਾ, ਕਿੰਨਾ ਭਾਰੀ ਜਿਹੜਾ ਪੁਲਿਸ ਬਲ ਜਿਹੜਾ ਸਾਡੇ ਤੇ ਲਾਇਆ ਗਿਆ, ਜਿਵੇਂ ਅਸੀਂ ਪਤਾ ਨਹੀਂ ਕਿੱਡਾ ਕੁ ਵੱਡਾ ਜੁਰਮ ਕਰਕੇ ਇੱਥੇ ਆਏ ਪਏ ਹਾਂ। ਅੱਜ ਸਾਨੂੰ ਮੈਡੀਕਲ ਕਰਾਉਣ ਵਾਸਤੇ ਇੱਥੇ ਲਿਆਂਦਾ ਗਿਆ। ਦੋ ਦਿਨ ਹੋ ਗਏ ਸਾਨੂੰ ਘੱਗੇ ਥਾਣੇ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਅੱਜ ਸਾਡੇ ਘਰਦਿਆਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ। ਸਾਰਾ ਕੁਝ ਸਾਡਾ ਜਮ੍ਹਾਂ ਕੀਤਾ ਹੋਇਆ, ਸਾਡੇ ਪਿੱਛੇ ਫੈਮਲੀਆਂ ਪਰੇਸ਼ਾਨ ਨੇ ਤੇ ਸਾਡੇ ਨਾਲ ਜਿਹੜਾ ਸਲੂਕ ਆ ਉਹ ਤੁਸੀਂ ਆਪ ਹੀ ਕਵਰ ਕੀਤਾ ਸੀਗਾ। ਕੇਸਾਂ ਤੋਂ ਫੜ ਕੇ ਘਸੀਟਿਆ ਗਿਆ। ਮੇਰੇ ਮੇਰੇ ਕੋਲ ਆ ਕੇਸ ਪਏ ਨੇ ਮੇਰੇ ਕੋਲ। ਮੈਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਤੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਇਸ ਕਵਰੇਜ ਦੇ ਵਿੱਚ ਆਏ ਨੇ ਤੁਹਾਡੇ ਮਾਧਿਅਮ ਰਾਹੀਂ, ਆਹ ਮੇਰੇ ਕੇਸ ਨੇ, ਆਹ ਮੇਰੇ ਕੇਸ ਜਿਹੜੇ ਮੈਂ ਕੱਲ੍ਹ ਕੰਘਾ ਕੀਤਾ ਸੀਗਾ, ਮੇਰੇ ਕੇਸ ਨਿਕਲੇ ਨੇ ਜਿਹੜੇ ਇਹਨਾਂ ਨੇ ਮੈਨੂੰ ਕੇਸਾਂ ਤੋਂ ਫੜ ਕੇ ਘੜੀਸਿਆ, ਇਹਨੂੰ ਵੀ ਪੱਗ ਦੀ ਬੇਅਦਬੀ ਕੀਤੀ, ਜੋ ਕਿ ਇਹਨਾਂ ਨੂੰ ਕੋਈ ਰਾਈਟ ਨਹੀਂਗਾ। ਤੁਸੀਂ ਲੱਤਾਂ ਬਾਹਾਂ ਤੋਂ ਫੜ ਕੇ ਸਾਨੂੰ ਲੈ ਜਾਓ, ਕੇਸੋਂ ਫੜ ਲਓ। ਇੱਕ ਮੁਲਾਜ਼ਮ ਸੀਗਾ, ਉਹਦੀ ਬਿਲਕੁਲ ਪਛਾਣ ਹੋ ਰਹੀ ਏ, ਸਿਵਲ ਦੇ ਵਿੱਚ ਸੀਗਾ, ਉਹਨੇ ਮੈਨੂੰ ਕੇਸਾਂ ਤੋਂ ਫੜ ਕੇ ਦੋਵਾਂ ਹੱਥਾਂ ਨਾਲ ਖਿੱਚ ਕੇ ਘਸੀਟ ਕੇ ਮੈਨੂੰ ਬੱਸ ਦੇ ਵਿੱਚ ਜਿਹੜੇ ਸਿੱਟਣ ਦੀ ਕੋਸ਼ਿਸ਼ ਕੀਤੀ। ਇੰਨਾ ਜ਼ਿਆਦਾ ਤਸ਼ੱਦਦ ਸਾਡੇ ਨਾਲ ਕੀਤਾ ਵੀ ਅਸੀਂ ਕਿਹੜਾ ਕੋਈ ਉੱਥੇ ਕੋਈ ਕੋਈ ਉੱਥੇ ਅਸੀਂ ਆਪਾਂ ਗਲਤ ਕੰਮ ਕਰ ਰਹੇ ਸੀ ਜਿਹੜਾ ਸਾਡੇ ਨਾਲ ਅੱਤਵਾਦੀਆਂ ਵਾਲਾ ਸਲੂਕ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਜਿੰਨੀਆਂ ਵੀ ਕੋਈ ਪੰਜਾਬ ਹਮਾਇਤੀ ਜਥੇਬੰਦੀਆਂ ਨੇ, ਉਹਨਾਂ ਅੱਗੇ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਜੇ ਪੰਜਾਬ ਬਚਾਉਣਾ ਤਾਂ। ਅੱਜ ਕੱਲ੍ਹ ਅੱਜ ਦੇ ਸਮੇਂ ਦੇ ਵਿੱਚ ਬਹੁਤ ਜਥੇਬੰਦੀਆਂ ਜਿਹੜੇ ਪੰਜਾਬ ਦੇ ਹੱਕ ਦੀ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ ਤੇ ਅਸੀਂ ਵੀ ਉਸੇ ਰਾਹ ਤੇ ਤੁਰੇ ਸਾਂ, ਕਿਉਂਕਿ ਪਹਿਲਾਂ ਸਾਡੀ ਲੜਾਈ ਸੀ ਸਾਡੀਆਂ ਮੰਗਾਂ ਨੂੰ ਲੈ ਕੇ, ਸਾਡੀਆਂ ਨੌਕਰੀਆਂ ਨੂੰ ਲੈ ਕੇ, ਪਰ ਜਿਹੜੀ ਇਹ ਸਾਡੀ ਲੜਾਈ ਸੀਗੀ, ਇਹ ਵਿਭਾਗ ਬਚਾਉਣ ਦੀ ਲੜਾਈ ਸੀਗੀ। ਸਰਕਾਰ ਦਿਨ ਪ੍ਰਤੀ ਦਿਨ ਵਿਭਾਗਾਂ ਨੂੰ ਜਿਹੜੀ ਖੁੱਡੇ ਲਾਈਨ ਲਾ ਕੇ ਉਹਨਾਂ ਨੂੰ ਜੰਦਰੇ ਲਾਉਣ ਵਾਲੇ ਪਾਸੇ ਜਾ ਰਹੀ ਹੈ, ਵਿਭਾਗ ਬੰਦ ਕਰਨ ਜਾ ਰਹੀ ਹੈ। ਪਿੱਛੇ ਜੇ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਆਰਟੀਓ ਦਫ਼ਤਰਾਂ ਨੂੰ ਜੰਦਰੇ ਲਾਏ ਗਏ ਨੇ ਵੀ ਆਰਟੀਓ ਦਫ਼ਤਰ ਬੰਦ ਕੀਤੇ ਜਾਣਗੇ। ਜੇ ਵਿਭਾਗ ਬੰਦ ਹੋਣਗੇ ਤਾਂ ਲੋਕਾਂ ਦੀਆਂ ਨੌਕਰੀਆਂ ਤੇ ਹੱਕਾਂ ਤੇ ਡਾਕਾ ਆ। ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਜੇ ਪੰਜਾਬ ਬਚਾਉਣਾ ਹੈ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ। ਅਸੀਂ ਆਵਾਜ਼ ਬੁਲੰਦ ਕੀਤੀ ਤੇ ਆਵਾਜ਼ ਬੁਲੰਦ ਵਾਲਿਆਂ ਦੇ ਖਿਲਾਫ ਜਿਹੜਾ ਸਰਕਾਰ ਦਾ ਜਿਹੜਾ ਰੁੱਖ ਆ, ਉਹ ਤੁਸੀਂ ਆਪ ਰੋਜ਼ਾਨਾ ਅੱਖੀਂ ਦੇਖ ਰਹੇ ਹੋ ਵੀ ਕੀ ਰੁੱਖ ਆ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਦਬਣ ਵਾਲੇ ਨਹੀਂ, ਇਹ ਕੌਮ ਦਬਣ ਵਾਲੀ ਨਹੀਂ। ਹਮੇਸ਼ਾ ਚੜ੍ਹਦੀ ਕਲਾ 'ਚ, ਸਾਨੂੰ ਇਹਨਾਂ ਪਰਚਿਆਂ ਪੁਰਚਿਆਂ ਦੀ ਪਰਵਾਹ ਨਹੀਂ। ਨਾ ਸਾਡੇ ਬਜ਼ੁਰਗਾਂ ਨੇ ਪਰਵਾਹ ਕੀਤੀ, ਨਾ ਸਾਡੇ ਯੋਧਿਆਂ ਨੇ ਪਰਵਾਹ ਕੀਤੀ ਤੇ ਨਾ ਅਸੀਂ ਯੋਧਿਆਂ ਅਸੀਂ ਪਰਵਾਹ ਕਰਦੇ ਹਾਂ।
ਬੋਲੇ।
ਤੇ ਸਾਡੇ ਨਾਲ ਜਿਹੜਾ ਸਲੂਕ ਆ, ਉਹ ਤੁਸੀਂ ਆਪ ਹੀ ਕਵਰ ਕੀਤਾ ਸੀਗਾ, ਕੇਸਾਂ ਤੋਂ ਫੜ ਕੇ ਘਸੀਟਿਆ ਗਿਆ। ਮੇਰੇ ਮੇਰੇ ਕੋਲ ਆ ਕੇਸ ਪਏ ਨੇ ਮੇਰੇ ਕੋਲ। ਮੈਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਤੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਇਸ ਕਵਰੇਜ ਦੇ ਵਿੱਚ ਆਏ ਨੇ ਤੁਹਾਡੇ ਮਾਧਿਅਮ ਰਾਹੀਂ, ਆਹ ਮੇਰੇ ਕੇਸ ਨੇ, ਆਹ ਮੇਰੇ ਕੇਸ ਜਿਹੜੇ ਮੈਂ ਕੱਲ੍ਹ ਕੰਘਾ ਕੀਤਾ ਸੀਗਾ, ਮੇਰੇ ਕੇਸ ਨਿਕਲੇ ਨੇ ਜਿਹੜੇ ਇਹਨਾਂ ਨੇ ਮੈਨੂੰ ਕੇਸਾਂ ਤੋਂ ਫੜ ਕੇ ਘੜੀਸਿਆ, ਇਹਨੂੰ ਵੀ ਪੱਗ ਦੀ ਬੇਅਦਬੀ ਕੀਤੀ, ਜੋ ਕਿ ਇਹਨਾਂ ਨੂੰ ਕੋਈ ਰਾਈਟ ਨਹੀਂਗਾ। ਤੁਸੀਂ ਲੱਤਾਂ ਬਾਹਾਂ ਤੋਂ ਫੜ ਕੇ ਸਾਨੂੰ ਲੈ ਜਾਓ, ਕੇਸੋਂ ਫੜ ਲਓ। ਇੱਕ ਮੁਲਾਜ਼ਮ ਸੀਗਾ, ਉਹਦੀ ਬਿਲਕੁਲ ਪਛਾਣ ਹੋ ਰਹੀ ਏ, ਸਿਵਲ ਦੇ ਵਿੱਚ ਸੀਗਾ, ਉਹਨੇ ਮੈਨੂੰ ਕੇਸਾਂ ਤੋਂ ਫੜ ਕੇ ਦੋਵਾਂ ਹੱਥਾਂ ਨਾਲ ਖਿੱਚ ਕੇ ਘਸੀਟ ਕੇ ਮੈਨੂੰ ਬੱਸ ਦੇ ਵਿੱਚ ਜਿਹੜੇ ਸਿੱਟਣ ਦੀ ਕੋਸ਼ਿਸ਼ ਕੀਤੀ। ਇੰਨਾ ਜ਼ਿਆਦਾ ਤਸ਼ੱਦਦ ਸਾਡੇ ਨਾਲ ਕੀਤਾ ਵੀ ਅਸੀਂ ਕਿਹੜਾ ਕੋਈ ਉੱਥੇ ਕੋਈ ਕੋਈ ਉੱਥੇ ਅਸੀਂ ਆਪਾਂ ਗਲਤ ਕੰਮ ਕਰ ਰਹੇ ਸੀ ਜਿਹੜਾ ਸਾਡੇ ਨਾਲ ਅੱਤਵਾਦੀਆਂ ਵਾਲਾ ਸਲੂਕ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਜਿੰਨੀਆਂ ਵੀ ਕੋਈ ਪੰਜਾਬ ਹਮਾਇਤੀ ਜਥੇਬੰਦੀਆਂ ਨੇ, ਉਹਨਾਂ ਅੱਗੇ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਜੇ ਪੰਜਾਬ ਬਚਾਉਣਾ ਤਾਂ। ਅੱਜ ਕੱਲ੍ਹ ਅੱਜ ਦੇ ਸਮੇਂ ਦੇ ਵਿੱਚ ਬਹੁਤ ਜਥੇਬੰਦੀਆਂ ਜਿਹੜੇ ਪੰਜਾਬ ਦੇ ਹੱਕ ਦੀ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ ਤੇ ਅਸੀਂ ਵੀ ਉਸੇ ਰਾਹ ਤੇ ਤੁਰੇ ਸਾਂ, ਕਿਉਂਕਿ ਪਹਿਲਾਂ ਸਾਡੀ ਲੜਾਈ ਸੀ ਸਾਡੀਆਂ ਮੰਗਾਂ ਨੂੰ ਲੈ ਕੇ, ਸਾਡੀਆਂ ਨੌਕਰੀਆਂ ਨੂੰ ਲੈ ਕੇ, ਪਰ ਜਿਹੜੀ ਇਹ ਸਾਡੀ ਲੜਾਈ ਸੀਗੀ, ਇਹ ਵਿਭਾਗ ਬਚਾਉਣ ਦੀ ਲੜਾਈ ਸੀਗੀ। ਸਰਕਾਰ ਦਿਨ ਪ੍ਰਤੀ ਦਿਨ ਵਿਭਾਗਾਂ ਨੂੰ ਜਿਹੜੀ ਖੁੱਡੇ ਲਾਈਨ ਲਾ ਕੇ ਉਹਨਾਂ ਨੂੰ ਜੰਦਰੇ ਲਾਉਣ ਵਾਲੇ ਪਾਸੇ ਜਾ ਰਹੀ ਹੈ, ਵਿਭਾਗ ਬੰਦ ਕਰਨ ਜਾ ਰਹੀ ਹੈ। ਪਿੱਛੇ ਜੇ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਆਰਟੀਓ ਦਫ਼ਤਰਾਂ ਨੂੰ ਜੰਦਰੇ ਲਾਏ ਗਏ ਨੇ ਵੀ ਆਰਟੀਓ ਦਫ਼ਤਰ ਬੰਦ ਕੀਤੇ ਜਾਣਗੇ। ਜੇ ਵਿਭਾਗ ਬੰਦ ਹੋਣਗੇ ਤਾਂ ਲੋਕਾਂ ਦੀਆਂ ਨੌਕਰੀਆਂ ਤੇ ਹੱਕਾਂ ਤੇ ਡਾਕਾ ਆ। ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਜੇ ਪੰਜਾਬ ਬਚਾਉਣਾ ਹੈ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ। ਅਸੀਂ ਆਵਾਜ਼ ਬੁਲੰਦ ਕੀਤੀ ਤੇ ਆਵਾਜ਼ ਬੁਲੰਦ ਵਾਲਿਆਂ ਦੇ ਖਿਲਾਫ ਜਿਹੜਾ ਸਰਕਾਰ ਦਾ ਜਿਹੜਾ ਰੁੱਖ ਆ, ਉਹ ਤੁਸੀਂ ਆਪ ਰੋਜ਼ਾਨਾ ਅੱਖੀਂ ਦੇਖ ਰਹੇ ਹੋ ਵੀ ਕੀ ਰੁੱਖ ਆ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਦਬਣ ਵਾਲੇ ਨਹੀਂ, ਇਹ ਕੌਮ ਦਬਣ ਵਾਲੀ ਨਹੀਂ। ਹਮੇਸ਼ਾ ਚੜ੍ਹਦੀ ਕਲਾ 'ਚ, ਸਾਨੂੰ ਇਹਨਾਂ ਪਰਚਿਆਂ ਪੁਰਚਿਆਂ ਦੀ ਪਰਵਾਹ ਨਹੀਂ। ਨਾ ਸਾਡੇ ਬਜ਼ੁਰਗਾਂ ਨੇ ਪਰਵਾਹ ਕੀਤੀ, ਨਾ ਸਾਡੇ ਯੋਧਿਆਂ ਨੇ ਪਰਵਾਹ ਕੀਤੀ ਤੇ ਨਾ ਅਸੀਂ ਯੋਧਿਆਂ ਅਸੀਂ ਪਰਵਾਹ ਕਰਦੇ ਹਾਂ।
ਬੋਲੇ।